ਅ, ਸਾਰੇ ਬਟਾਲਾ ਨਗਰ ਨਿਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਸਾ- ਅ, ਮੈਂ ਇੱਥੇ ਜੀ ਤੁਹਾਡਾ ਆਪਣਾ ਮੇਜਰ ਸਿੰਘ ਬੋਪਾਰਾਏ ਇੱਕ ਬੋਪਾਰਾਏ diagnostic centre Batala urban estate Qadian road ਵਿਖੇ ਚਲਾ ਰਿਹਾ ਹਾਂ ਜੀ। ਮੇਰੇ ਵੱਲੋਂ ਤੇ ਮੇਰੇ ਪੂਰੇ ਸਟਾਫ ਵੱਲੋਂ ਸਾਰੇ ਬਟਾਲਾ ਨਿਵਾਸੀਆਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਤੇ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਤੇ ਆਸ ਕਰਦੇ ਹਾਂ ਕਿ ਜਿੰਨੀਆਂ ਵੀ ਸੰਗਤਾਂ ਵਾਹਿਗੁਰੂ ਇੱਥੇ ਬਾਬਾ ਜੀ ਦੇ ਵਿਆਹ ਤੇ ਆਉਣ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਆਸ਼ੀਰਵਾਦ ਲੈ ਕੇ ਜਾਣ, ਆਪਣੀਆਂ ਮਨੋਕਾਮਨਾ ਪੂਰੀਆਂ ਕਰਨ। ਸੋ ਕੋਈ ਵੀ ਭੈਣ ਭਰਾ ਜਿਹੜਾ ਵੀ ਬਟਾਲਾ ਜਾਂ ਲਾਗੇ ਬੰਨੇ ਦਾ ਜਾਂ ਕਿਤਿਓਂ ਵੀ ਕੋਈ ਆਇਆ, ਸਾਡੇ ਬੋਪਾਰਾਏ ਲੈਬ ਵੱਲੋਂ ਇੱਕ ਪਚਵੰਜਾ ਪਰਸੈਂਟ ਜਿਹੜਾ ਉਹ ਡਿਸਕਾਊਂਟ ਦਿੱਤਾ ਜਾ ਰਿਹਾ ਟੈਸਟਾਂ ਤੇ। ਕਿਸੇ ਤਰ੍ਹਾਂ ਦਾ ਕੋਈ ਵੀ ਟੈਸਟ ਆ, ਕਿਤਿਓਂ ਵੀ ਕੋਈ ਸੰਗਤ ਦੂਰੋਂ ਨੇੜਿਓਂ ਜਾਂ ਲੋਕਲ ਕੋਈ ਬਟਾਲੇ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਟੈਸਟ ਕਰਾਉਣਾ ਚਾਹੁੰਦਾ ਹੋਵੇ ਤੇ ਸਾਡੇ ਵੱਲੋਂ ਇਹ ਖੁੱਲਾ ਆਫਰ ਆ ਜੀ। ਮਾਰਕੀਟ ਦੇ ਰੇਟਾਂ ਨਾਲੋਂ ਪਚਵੰਜਾ ਪਰਸੈਂਟ ਲੈਸ ਰੇਟਾਂ ਤੇ ਟੈਸਟ ਕਰਕੇ ਦਵਾਂਗੇ। ਸੋ ਇੰਨੀਆਂ ਹੀ ਬੇਨਤੀਆਂ ਕਬੂਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।